ਕਲਪਨਾ ਕਰੋ ਜੇ ਕਿਤੇ ਉਹ ਕਹਿੰਦੇ ਮੈਨੂੰ ਕੀ, ਜੇ ਕਿਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਨੂੰ ਕੀ। ਉਹਨਾਂ ਦੀ ਜ਼ਿੰਦਗੀ ਦੀ ਜਰਨੀ ਆ ਨਾ, ਜਿਹੜਾ ਸਫ਼ਰ ਆ ਜ਼ਿੰਦਗੀ ਦਾ, ਉਹਨਾਂ ਦਾ ਸ਼ੁਰੂ ਇੱਥੋਂ ਹੁੰਦਾ, ਮੈਂ ਕਿਉਂ ਨਹੀਂ? ਜੇ ਮੈਂ ਨਹੀਂ ਬੋਲੂੰਗਾ ਤਾਂ ਹੋਰ ਕੌਣ ਬੋਲੂਗਾ? ਜੇ ਮੈਂ ਨਾ ਰੋਕਿਆ ਇਹਨਾਂ ਨੂੰ, ਹੋਰ ਕੌਣ ਰੋਕੂਗਾ? ਜੇ ਮੈਂ ਡਰ ਗਿਆ ਤੇ ਮੈਨੂੰ ਮਾਰ ਦੇਣਗੇ, ਤੇ ਇਹਨਾਂ ਦੇ ਮੂਹਰੇ, ਇਹਨਾਂ ਡਾਢਿਆਂ ਦੇ ਮੂਹਰੇ ਸਟੈਂਡ ਕੌਣ ਲਊਗਾ? ਜੇ ਕਿਸੇ ਨੂੰ ਬਹਿਣਾ ਪੈਣਾ ਤਵੀ ਤੇ, ਜੇ ਇਹਨਾਂ ਨੂੰ ਰੋਕਦਿਆਂ ਰੋਕਦਿਆਂ ਜਾਨ ਜਾਣ ਦਾ ਖਤਰਾ ਹੀ ਆ, ਤਾਂ ਮੈਂ ਕਿਉਂ ਨਹੀਂ ਫਿਰ? ਆਪਣੇ ਆਪ ਨੂੰ ਇੰਨਾ ਇੰਪੋਰਟੈਂਟ ਮੋਹ ਦੇ ਵਿੱਚ, ਲਾਲਚ ਦੇ ਵਿੱਚ, ਆਪਣੇ ਸਵਾਰਥ ਦੇ ਵਿੱਚ ਪੈ ਕੇ ਆਪਣੇ ਆਪ ਦੇ ਬਾਰੇ ਇਹ ਸੋਚਣਾ ਕਿ ਮੈਂ ਤਾਂ ਬਹੁਤ ਇੰਪੋਰਟੈਂਟ ਆ, ਮੇਰੀ ਤਾਂ ਬਹੁਤ ਲੋੜ ਆ, ਸ਼ਾਇਦ ਇੱਕ ਮਾਨਸਿਕ ਬਿਮਾਰੀ ਆ, ਇੱਕ ਖਾਸ ਤਰ੍ਹਾਂ ਦਾ ਪਾਗਲਪਣ ਆ, ਜਿਹਦੇ ਵਿੱਚੋਂ ਜਿੰਨੀ ਜਲਦੀ ਹੋ ਸਕੇ ਨਿਕਲ ਜਾਈਏ, ਉਹ ਤੋਂ ਪਾਰ ਹੋ ਜਾਈਏ, ਅੱਗੇ ਨਿਕਲ ਜਾਈਏ, ਉਹ ਤੋਂ ਪਿੱਛੇ ਛੱਡ ਦਈਏ। ਕੋਈ ਜ਼ਿੰਦਗੀ 'ਚ ਗੁੱਸਾ ਆ ਤੁਹਾਨੂੰ, ਕੋਈ ਖਾਸ ਤਰ੍ਹਾਂ ਦਾ ਪਿਆਰ ਆ ਜਿਹੜਾ ਸਫਲ ਨਹੀਂ ਹੋਇਆ, ਕੋਈ ਸੁਪਨਾ ਆ ਜਿਹੜਾ ਪੂਰਾ ਨਹੀਂ ਕਰ ਸਕੇ, ਕੋਈ ਧੱਕਾ ਆ ਜਿਹੜਾ ਕਿਸੇ ਨੇ ਕੀਤਾ ਆ, ਜਿੰਨਾ ਚਿਰ ਉਹ ਤੋਂ ਪਾਰ ਨਹੀਂ ਹੁੰਦੇ, ਉਹ ਤੋਂ ਅੱਗੇ ਨਹੀਂ ਹੁੰਦੇ, ਉਹਨੂੰ ਪਿੱਛੇ ਨਹੀਂ ਛੱਡਦੇ, ਉਹਨੂੰ ਭੁਲਾਉਂਦੇ ਨਹੀਂ, ਉਹਨੂੰ ਹਊਫੇ ਨਹੀਂ ਕਹਿੰਦੇ, ਉਨਾ ਚਿਰ ਤੁਸੀਂ ਅਗਲਾ ਕਦਮ ਨਹੀਂ ਚੱਕ ਸਕਦੇ। ਦਰਖਤ ਤੇ ਚੜ੍ਹਦੇ ਨੂੰ ਕਿਸੇ ਨੂੰ ਦੇਖਿਓ, ਨਾਰੀਅਲ ਤੋੜਦੇ ਆ। ਇੰਡੀਆ ਲੱਕੜੀ ਦੀਆਂ ਪੌੜੀਆਂ ਹੁੰਦੀਆਂ ਸੀ, ਪੌੜੀਆਂ ਤੇ ਚੜ੍ਹਦੇ ਨੂੰ ਕਿਸੇ ਨੂੰ ਦੇਖਿਓ, ਉਹ ਜਦੋਂ ਇੱਕ ਪੈਰ ਰੱਖਦਾ ਨਾ ਪੌਡੇ ਤੇ, ਉਸੇ ਵੇਲੇ ਇੱਕ ਹੱਥ ਵੀ ਉੱਤੇ ਡੰਡੇ ਨੂੰ ਪਾ ਲੈਂਦਾ, ਕਿਉਂਕਿ ਇੰਨਾ ਬੈਲੈਂਸ ਹੋਣਾ ਸਾਰਿਆਂ ਦੇ, ਜਾਦੂਗਰ ਤਾਂ ਕਰ ਲੈਂਦੇ, ਕਾਰੀਗਰ ਬੰਦੇ ਬਾਜੀਗਰ ਕਰ ਸਕਦੇ ਆ। ਉਹ ਤਾਂ ਪੌੜੀ ਨੂੰ 10-12 ਪੌੜਿਆਂ ਦੀ ਪੌੜੀ ਨੂੰ ਨਾ ਇੱਦਾਂ ਰੜੇ ਬਿਨਾਂ ਕਿਸੇ ਕੰਧ ਤੋਂ ਇੱਦਾਂ ਖੜੀ ਕਰਕੇ ਉਹਦੇ ਤੇ ਵੀ ਚੜ੍ਹ ਜਾਂਦੇ ਆ, ਕਿਉਂਕਿ ਉਹਨਾਂ ਦਾ ਬੈਲੈਂਸ ਉਹ ਇੱਕ ਡੰਡੇ ਤੇ ਤੁਰ ਲੈਂਦੇ, ਰੱਸੇ ਤੇ ਤੁਰ ਲੈਂਦੇ ਆ। ਸਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ ਇੰਨਾ ਬੈਲੈਂਸ ਰੱਖਣਾ। ਪੌੜੀ ਕੰਧ ਦੇ ਨਾਲ ਲੱਗੀ ਹੁੰਦੀ ਆ, ਇੱਕ ਪੌਡੇ ਤੇ ਪੈਰ ਰੱਖਦੇ ਆ, ਨਾਲ ਹੀ ਇੱਕ ਹੱਥ ਪੌਡੇ ਨੂੰ ਪਾ ਲੈਂਦੇ ਆ ਵੀ ਕਿਤੇ ਡਿੱਗ ਨਾ ਜਾਵਾਂ। ਫਿਰ ਜਦੋਂ ਦੂਜਾ ਪੈਰ ਦੂਜੇ ਪੌਡੇ ਉੱਤੇ ਰੱਖਿਆ ਤਾਂ ਦੂਜਾ ਹੱਥ ਵੀ ਉਤਲੇ ਪੌਡੇ ਨੂੰ ਪੈ ਜਾਂਦਾ। ਜਿਹਦਾ ਤਜਰਬਾ ਹੋ ਜਾਂਦਾ ਉਹ ਬਸ ਨਾਲ ਦੀ ਨਾਲ ਇੱਕ ਪੈਰ ਰੱਖੀ ਜਾਂਦਾ ਉੱਤੇ, ਇੱਕ ਹੱਥ ਉੱਤੇ ਕਰੀ ਜਾਂਦਾ।
ਸੱਜਾ ਪੈਰ ਰੱਖ ਲਿਆ, ਖੱਬੇ ਹੱਥ ਨਾਲ ਫੜ ਲਿਆ ਡੰਡੇ ਨੂੰ। ਜਦੋਂ ਖੱਬਾ ਪੈਰ ਉੱਤੇ ਰੱਖਿਆ ਗਾਹਾਂ ਲੱਗਿਆ ਤੇ ਸੱਜੇ ਨਾਲ ਉਹ ਤੋਂ ਗਾਹਾਂ ਦਾ ਪੌਡਾ ਫੜ ਲਿਆ। ਡੰਡੇ ਹੁੰਦੇ ਉਹਦੇ ਉੱਤੇ ਲੱਗੇ। ਹੁਣ ਜਦੋਂ ਜਿਹੜੀ ਇੱਕ ਸੱਜਾ ਪੈਰ ਰੱਖ ਕੇ ਖੱਬਾ ਹੱਥ ਉਹਦੇ ਨਾਲ ਡੰਡਾ ਫੜਿਆ ਆ, ਜੇ ਅਗਲਾ ਪੈਰ ਰੱਖਣ ਲੱਗਾ ਉਹ ਹੱਥ ਨੂੰ ਨਾ ਛੱਡੇ, ਇਦਾਂ ਦੂਜੇ ਨੂੰ ਨਾ ਫੜੇ, ਇਸ ਗੱਲੋਂ ਡਰੇ ਮੈਂ ਕਿਤੇ ਡਿੱਗ ਨਾ ਜਾਵਾਂ, ਇੱਥੋਂ ਜਿੱਥੇ ਮੇਰੀ ਆਹ ਤਾਂ ਸੇਫ ਆ, ਹੁਣ ਤਾਂ ਮੈਂ ਇੱਥੇ ਤੱਕ ਤਾਂ ਮੈਂ ਕਾਮਯਾਬ ਹੋ ਗਿਆ। ਜੇ ਮੈਂ ਹੁਣ ਅਗਲਾ ਪੈਰ ਅੱਗੇ ਰੱਖਣ ਲੱਗਾ ਜਾਂ ਹੱਥ ਅੱਗੇ ਫੜਨ ਲੱਗਾ ਡਿੱਗ ਪਿਆ ਤੇ ਦੇਖੇ ਥੱਲੇ ਨੂੰ, ਫਿਰ ਏਡੀ ਦੂਰ ਇੰਨਾ ਉੱਚਾ ਆ ਗਿਆ ਮੈਂ, ਹੁਣ 8-10 ਫੁੱਟ ਉੱਚਾ ਆ ਮੈਂ, ਹੁਣ ਡਿੱਗਿਆ ਜੇ ਇੱਥੋਂ ਡਿੱਗੇ ਤੇ ਜੇ ਮੇਰਾ ਗੋਡਾ ਲੱਗਿਆ ਤੇ ਜੇ ਕੂਹਣੀ ਲੱਗੀ ਇੱਥੋਂ, ਜੇ ਇਹ ਇੱਥੋਂ ਕੁ ਬਾਂਹ ਟੁੱਟ ਗਈ, ਜੇ ਧੌਣ ਲੱਗੀ ਥੱਲੇ, ਉਹ ਕਦੇ ਇੱਥੋਂ ਉੱਥੋਂ ਲੱਤਾਂ ਕੰਬਣ ਲੱਗ ਪੈਣੀਆਂ, ਉਹ ਕਦੇ ਵੀ ਛੱਤ ਤੇ ਨਹੀਂ ਚੜ੍ਹ ਸਕੂਗਾ। ਜਿਨ ਚੜ੍ਹਨਾ ਹੈ ਛੱਤ ਤੇ ਨਾ, ਉਹਨੂੰ ਉੱਤੇ ਨੂੰ ਦੇਖਣਾ ਪੈਣਾ। ਅਗਲੇ ਪੌਡੇ ਵੱਲ ਨੂੰ ਦੇਖਦਾ ਜਾਵੇ, ਪੈਰ ਟੋਹ ਕੇ ਵੀ ਬੰਦਾ ਰੱਖ ਲੈਂਦਾ ਹੈ। ਉਤਲੇ ਪੌਡੇ ਵੱਲ ਨੂੰ ਦੇਖ ਦੇਖ ਕੇ ਹੱਥ ਆਪਣਾ ਜਿੱਦਾਂ ਪੈਰ ਉੱਤੇ ਰੱਖਦਾ, ਲੱਤ ਦੇ ਜ਼ੋਰ ਨਾਲ ਥੋੜ੍ਹਾ ਉੱਤੇ ਨੂੰ ਆਉਂਦਾ, ਅਗਲਾ ਹੱਥ ਉੱਤੇ ਕਰ ਲੈਂਦਾ, ਅਗਲਾ ਉੱਤੇ ਕਰ ਲੈਂਦਾ। ਬਸ ਜਿੱਦਣ ਜਿੱਦਣ ਉਹ ਸਾਡੇ ਗੇੜ ਵਿੱਚ ਆ ਗਿਆ, ਫਿਰ ਛੱਡਣਾ ਪੈਣਾ ਉਹਨਾਂ ਨੂੰ ਜਿਹੜੇ ਜ਼ਖਮ ਆ, ਜਿਨ੍ਹਾਂ ਨੇ ਧੋਖੇ ਦਿੱਤੇ ਆ, ਜਿਨ੍ਹਾਂ ਨੇ ਬੇਈਮਾਨੀਆਂ ਕੀਤੀਆਂ। ਫਿਰ ਇਹ ਸਾਨੂੰ ਮਾਈਂਡ ਦੀ ਗੇਮ ਸਮਝ ਆਉਣੀ ਆ। ਫਿਰ ਸਾਨੂੰ ਪਤਾ ਲੱਗਣਾ ਵੀ ਗੁਰੂ ਸਾਹਿਬ ਜਦੋਂ ਗੱਲ ਕਰਦੇ ਨਾ, ਪ੍ਰਥਮੈ ਮਨ ਪ੍ਰਬੋਧੈ ਆਪਣਾ ਪਾਛੈ ਅਵਰ ਜਾਵੈ, ਉਹ ਸਰੀਰ ਤੋਂ ਉੱਪਰ ਉੱਠ ਕੇ ਆ ਕੁਛ, ਉਹਦਾ ਕੋਈ ਕਾਰਨ ਆ। ਸਾਨੂੰ ਉਹ ਇਹ ਲੱਭਣ ਦੀ ਬਜਾਏ ਭਈ ਅੱਛਾ ਵੀ ਇਹਦੇ ਲਈ ਪੱਕਾ ਸਬੂਤ ਮਿਲੇ, ਪੱਕੀ ਫਿਲਾਸਫੀ ਮਿਲੇ, ਪੱਕੀ ਗਵਾਹੀ ਮਿਲੇ। ਅਸੀਂ ਜਿਹੜੀ ਮੈਂ ਗੱਲ ਕਰਦਾ ਸੀ, ਬਹੁਤ ਸਾਰੇ ਬੰਦੇ, ਮੈਂ ਇੱਦਾਂ ਦੇ ਪੜ੍ਹੇ ਲਿਖੇ ਬੰਦੇ ਇੱਥੇ ਵੀ ਤੁਸੀਂ ਗੱਲ ਕਰਦਿਆਂ ਨੂੰ ਦੇਖੋਗੇ, ਸਵਾਲ ਪੁੱਛਦੇ ਆ, ਤੁਸੀਂ ਗੱਲ ਕਰਨ ਲੱਗਦੇ ਨਾ, ਉਹਨੂੰ ਫਿਰ ਟਰਮਾਂ ਦੇਣ ਲੱਗ ਪੈਂਦੇ ਹੋ। ਉਹ ਗੱਲ ਸੁਣਨ ਦੀ ਬਜਾਏ, ਗੱਲ ਨੂੰ ਸਮਝਣ ਦੀ ਬਜਾਏ, ਉਹਨਾਂ ਦਾ ਜ਼ੋਰ ਤੁਹਾਨੂੰ ਕਰੈਕਟ ਕਰਨ ਤੇ ਲੱਗਾ ਹੁੰਦਾ ਵੀ ਜੋ ਤੁਸੀਂ ਕਹਿੰਦੇ ਆ ਨਾ, ਇਹਨੂੰ ਅਸਲ 'ਚ ਆਹ ਕਿਹਾ ਜਾਂਦਾ ਹੈ, ਵੀ ਉਹਦੀ ਟਰਮੀਨੋਲੋਜੀ ਆਹ ਆ। ਮੈਂ ਹੈਰਾਨ ਹੁੰਨਾ ਵੀ ਜਦੋਂ ਟਰਮੀਨੋਲੋਜੀ ਪਤਾ ਹੈ ਤੁਹਾਨੂੰ, ਜਦੋਂ ਵਿਆਕਰਣ ਆਉਂਦੀ ਆ ਤੁਹਾਨੂੰ, ਵੋਕੈਬਲਰੀ ਹੈਗੀ ਆ, ਫਿਰ ਇੱਦਾਂ ਬਿਮਾਰ ਕਾਹਤੇ ਬੈਠੇ ਆ, ਫਿਰ ਦੁਖੀ ਕਾਹਤੇ ਬੈਠੇ ਆ, ਕਰ ਕਿਉਂ ਨਹੀਂ ਰਹੇ?
ਉਹ ਇਸ ਕਰਕੇ ਨਹੀਂ ਕਰ ਰਹੇ ਵੀ ਘੋਟਾ, ਉਹਨਾਂ ਸ਼ਬਦਾਂ ਦਾ ਘੋਟਾ ਲਾ ਕੇ ਬੈਠੇ ਆ। ਉਹ ਫਾਈਲਾਂ ਬਣੀਆਂ ਆ ਵੀ ਇਹ ਸਿਚੁਏਸ਼ਨ ਹੋਵੇ ਤੇ ਆਹ ਗੁਰਬਾਣੀ ਦੀ ਪੰਕਤੀ ਆ, ਆਹ ਇਤਿਹਾਸ ਦਾ ਚੈਪਟਰ ਆ, ਆਹ ਇੱਕ ਉਦਾਹਰਣ ਆ, ਐਦਾਂ ਇਹਨੂੰ ਹੁਣ ਦੇ ਜ਼ਮਾਨੇ 'ਚ ਕਿਹਾ ਜਾਂਦਾ, ਯੂਨੀਵਰਸਿਟੀ ਵਾਲੇ ਇੱਦਾਂ ਕਹਿੰਦੇ ਆ, ਫਲਾਨੇ ਨੇ ਰਿਸਰਚ ਕੀਤੀ ਆ, ਆਹ ਆ, ਉਹਦੇ ਗੂਗਲ ਦੇ ਉੱਤੇ ਆਹ ਕਿਹਾ ਗਿਆ ਆ, ਫਲਾਨੀ ਵੈਬ ਸੀਰੀਜ਼ ਆ, ਉੱਤੇ ਸਾਰੀ ਚੀਜ਼ ਦਾ ਘੋਟਾ ਲਾ ਕੇ ਇੱਕ ਫਾਈਲ ਬਣੀ ਹੋਈ ਆ। ਪਰ ਮੈਂ ਲਾਗੂ ਕਿੰਨਾ ਕਰਨਾ? ਜਿੱਦਣ ਸਾਡਾ ਜ਼ੋਰ ਕਰਨ ਦੇ ਉੱਤੇ ਲੱਗਿਆ, ਉੱਦਣ ਅਸੀਂ ਦੂਜੇ ਬੰਦੇ ਨੂੰ ਗੱਲ ਕਰਦੇ ਨੂੰ, ਜਿੱਦਾਂ ਨਾ ਆਪਾਂ ਗੱਲ ਕਰਦੇ ਹੁੰਦੇ ਹਾਂ ਵੀ ਕਦੇ ਜਦੋਂ ਕੋਈ ਬੰਦਾ ਗੱਲ ਕਰਦਾ ਉਹਦੀ ਗੱਲ ਨੂੰ ਅਸੈਸ ਨਾ ਕਰੋ, ਅੰਦਾਜ਼ਾ ਨਾ ਲਾਓ ਉਹਦਾ ਵੀ ਮੈਂ ਸਮਝ ਗਿਆ, ਮੈਂ ਸਮਝ ਗਿਆ, ਮੈਂ ਸਮਝ ਗਿਆ। ਕਦੇ ਵੀ ਉਹਦੀ ਗੱਲ ਕੱਟੋ ਨਾ, ਕਦੇ ਵੀ ਦੂਜੇ ਬੰਦੇ ਦਾ ਸੈਂਟੈਂਸ ਪੂਰਾ ਨਾ ਕਰੋ। ਜੇ ਤੁਸੀਂ ਇੱਦਾਂ ਕਰਨ ਲੱਗੇ ਫਿਰ ਤੁਹਾਨੂੰ ਜਦੋਂ ਗੱਲ ਹੋ ਰਹੀ ਹੈ ਨਾ, ਜਦੋਂ ਅਗਲਾ ਗੱਲ ਕਰ ਰਿਹਾ ਆ, ਉਹਦੇ ਕੰਸੈਪਟ ਦੀ ਸਮਝ ਆ ਜਾਣੀ ਆ ਵੀ ਫਿਰ ਤੁਹਾਨੂੰ ਉਦੋਂ ਪਤਾ ਲੱਗਣਾ ਵੀ ਅੱਛਾ, ਜਿਹੜੀ ਇਹਨੇ ਗੱਲ ਸ਼ੁਰੂ ਕੀਤੀ ਸੀ, ਜਿਹੜਾ ਸਬਜੈਕਟ ਇਹਨੇ ਸ਼ੁਰੂ ਕੀਤਾ ਸੀ, ਉਹਦੇ ਚੋਂ ਜਿਹੜੀ ਐਗਜ਼ਾਮਪਲ ਲੈ ਕੇ ਗੱਲ ਕਰਨ ਲੱਗਾ ਸੀ, ਹੁਣ ਗੱਲ ਪੂਰੀ ਹੋਈ ਆ, ਹੁਣ ਇੱਥੇ ਮੈਂ ਆਪਣੀ ਇਨਪੁਟ ਪਾਵਾਂ ਜਿਹੜੀ ਪਾਵਾਂ। ਨਹੀਂ ਤਾਂ ਉਨਾ ਚਿਰ ਹਾਂ ਬਿਲਕੁਲ ਆਓ ਠੀਕ ਹੈ ਜੀ। ਜ਼ਰੂਰੀ ਨਹੀਂ ਹੁੰਦਾ ਤੁਹਾਡੇ ਅੰਦਰ ਦੀ ਕਾਹਲ ਆ, ਇਹ ਸਾਨੂੰ ਹੀ ਭੁਲੇਖਾ ਪੈ ਜਾਂਦਾ ਵੀ ਦੇਖਣ ਵਾਲੇ ਨੇ ਕਹਿਣਾ ਇਹਨੂੰ ਪਤਾ ਹੀ ਨਹੀਂ ਗੱਲ ਦਾ, ਇਹ ਕਰ ਨਹੀਂ ਰਿਹਾ। ਇਹ ਸਾਡੀ ਆਪਣੀ ਕਲਪਨਾ ਆ। ਨਹੀਂ ਤਾਂ ਸੁਣਨਾ ਜਿਹੜਾ ਹੈ ਨਾ ਆਪਣੇ ਆਪ ਦੇ ਵਿੱਚ, ਉਹ ਤੁਹਾਡੇ ਧਿਆਨ ਦਾ ਸਬੂਤ ਆ, ਤੁਹਾਡੀ ਸੁਰਤ ਦਾ ਸਬੂਤ ਆ ਵੀ ਤੁਸੀਂ ਸੁਰਤ ਕਰਕੇ ਹਾਜ਼ਰ ਆ, ਧਿਆਨ ਕਰਕੇ ਹਾਜ਼ਰ ਆ। ਸਰੀਰ ਦਾ ਹਾਜ਼ਰ ਹੋਣਾ ਕੋਈ ਮਾਇਨੇ ਨਹੀਂ ਰੱਖਦਾ। ਜਿਹੜਾ ਮਨ ਨੂੰ ਪ੍ਰਬੋਧਨ ਦਾ ਕਾਰਜ ਆ, ਉਹ ਉਹਦੇ ਹਜ਼ਾਰਾਂ ਕਾਰਨ ਹੋ ਸਕਦੇ ਆ ਵੀ ਕਿਉਂ ਖਿਮਾ ਕਰਨੀ ਆ, ਕਿਉਂ ਨੈਗੇਟਿਵ ਨਹੀਂ ਸੋਚਣਾ, ਕਿਉਂ ਬੀਤੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਜਾਣਾ ਆ। ਉਹਦਾ ਐਨਾਲਿਸਿਸ ਕਰਨ ਦੀ ਤਾਂ ਲੋੜ ਆ ਜੇ ਅਸੀਂ ਆਪ ਫਿਲਾਸਫਰ ਬਣਨਾ ਆ। ਨਹੀਂ ਤਾਂ ਜਦੋਂ ਗੁਰੂ ਪਾਤਸ਼ਾਹ, ਜਦੋਂ ਗੁਰੂ ਨਾਨਕ ਦੇਵ ਜੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕਹਿੰਦੇ ਆ, ਫਿਰ ਬਸ ਅਸੀਂ ਛੱਡ ਦਈਏ, ਫਿਰ ਨੁਕਤਾ ਹੀ ਆਇਆ ਜੀ।
ਖਿਮਾ ਜ਼ਰੂਰੀ ਇਸ ਕਰਕੇ ਆ ਕਿ ਤੁਸੀਂ ਉਹ ਸਾਰੇ ਕੁਛ ਨੂੰ ਭੁੱਲ ਕੇ, ਛੱਡ ਕੇ ਅੱਗੇ ਜਾ ਸਕਦੇ। ਜਿਹੜੀ ਮਨ ਨੂੰ ਜਨਮਾਂ ਜਨਮਾਂ ਦੀ ਕਹਿੰਦੇ ਮੈਲ ਲੱਗੀ ਆ ਨਾ, ਉਹ ਸਾਡੇ ਜੋ ਜੋ ਪਿਛਲੇ ਸਮੇਂ 'ਚ ਬੀਤਿਆ, ਬਹੁਤ ਸਾਰੀਆਂ ਗੱਲਾਂ ਸਕੂਲ ਵਿੱਚ, ਕਾਲਜ ਵਿੱਚ, ਬਚਪਨ ਵਿੱਚ ਘਰਦਿਆਂ ਦੇ ਨਾਲ, ਵੱਡੇ ਭੈਣ ਭਰਾ ਸਾਡੇ, ਸਿਬਲਿੰਗ ਸਾਡੇ, ਜਦੋਂ ਇੱਕ ਖਾਸ ਸਟੇਜ ਦੇ ਵਿੱਚ ਵੱਡੀ ਉਮਰ ਦੇ ਦੋਸਤ ਬਣਾਉਣ ਦੀ ਕਾਹਲ ਆਉਂਦੀ ਆ, ਉਹ ਵੀ ਇੱਕ ਪੀਰੀਅਡ ਆ। ਆਪਾਂ ਉੱਦਣ ਵੀ ਗੱਲ ਕਰਦੇ ਸੀ, 12-14 ਸਾਲ ਦੀ ਉਮਰ ਜਿਹੜੀ ਆ, ਟੀਨੇਜ ਜਦੋਂ ਸ਼ੁਰੂ ਹੁੰਦੀ ਆ, ਉਦੋਂ ਬੱਚਿਆਂ ਨੂੰ ਕਾਹਲ ਹੁੰਦੀ ਆ, ਕੁੜੀਆਂ ਨੂੰ ਵੱਡੇ ਬਣਨ ਦੀ ਕਾਹਲ ਹੁੰਦੀ ਆ, ਮੁੰਡਿਆਂ ਨੂੰ ਇੱਦਾਂ ਜੇ ਨਾ ਵੀ ਨਸ਼ੇ ਦੇ ਵਿੱਚ ਹੋਣ, ਉਹ ਉਸ ਖੇਤਰ ਵਿੱਚ ਨਾ ਵੀ ਜਾਣ, ਨਸ਼ਾ ਨਾ ਵੀ ਕਰਨ ਲੱਗਣ, ਫਿਰ ਵੀ ਉਹ ਜਿਹੜੇ ਖੇਡਣ ਵਾਲੇ ਆ, ਭੰਗੜਾ ਪਾਉਣੇ ਵਾਲੇ ਆ, ਵੱਡੀ ਉਮਰ ਦੇ ਮੁੰਡੇ ਆ, ਉਹਨਾਂ ਨਾਲ ਬਹਿਣਾ, ਉਹਨਾਂ ਨਾਲ ਘੁੰਮਣਾ, ਉਹ ਦੱਸਣਗੇ। ਘਰ ਦੇ ਕਈ ਵਾਰ ਹੈਰਾਨ ਹੁੰਦੇ ਆ ਵੀ ਤੇਰੀ ਉਹਨਾਂ ਕਾਹਦੀ ਦੋਸਤੀ ਆ। ਹੁਣ ਜਿਹੜਾ ਵੱਡੀ ਉਮਰ ਵਾਲਾ ਆ, ਉਹ ਹੋ ਸਕਦਾ ਉਹਦੀ ਬੜੀ ਭੈਣ ਨੂੰ ਦੇਖਦਾ ਹੋਵੇ, ਉਹਦੇ ਕਰਕੇ ਘਰ ਆਉਂਦਾ ਹੋਵੇ। ਹੁਣ ਘਰ ਦੇ ਸ਼ਾਇਦ ਮਾੜਾ ਮੋਟਾ ਦੇਖਦੇ ਵੀ ਹੁੰਦੇ ਵੀ ਇੱਦਾਂ ਵੀ ਇਹ 6 ਸਾਲ ਦਾ ਉਮਰ ਦਾ ਫਰਕ ਆ, 8 ਸਾਲ ਦਾ ਉਮਰ ਦਾ ਫਰਕ ਹੈ, ਇਹ ਉਹਨਾਂ ਦੋਸਤੀ ਕਾਹਤੇ ਪਾ ਕੇ ਬੈਠਾ। ਪਰ ਉਹ ਵੱਡਾ ਦਿਸਣਾ ਚਾਹੁੰਦਾ, ਉਹਦੇ ਅੰਦਰ ਕੋਈ ਨਾ ਕੋਈ ਘਾਟ ਆ, ਆਪ ਉਹ ਦਿਖਾਉਣਾ ਚਾਹੁੰਦਾ ਸ਼ਾਇਦ ਦੁਨੀਆ ਨੂੰ ਵੀ ਮੈਂ ਵੀ, ਮੇਰੀ ਵੀ ਵੱਡਿਆਂ ਵੱਡਿਆਂ ਨਾਲ ਬਹਿਣੀ ਉੱਠਣੀ ਆ। ਉਹਦੇ ਵਿੱਚੋਂ ਨਿਕਲ ਜਾਏ ਬੱਚਾ, ਅੱਗੇ ਚਲਾ ਜਾਏ। ਲੜਕੀਆਂ ਨੂੰ ਵੀ ਜਦੋਂ ਹੁੰਦੀ ਆ, ਹੋ ਸਕਦਾ ਉਸ ਵੇਲੇ ਵੀ ਖਾਸ ਤਰ੍ਹਾਂ ਦਾ ਕੋਈ ਸ਼ੋਸ਼ਣ ਹੁੰਦਾ ਹੋਵੇ। ਹੁਣ ਤੁਸੀਂ ਕਲਪਨਾ ਕਰਕੇ ਦੇਖੋ, ਮੰਨ ਲਓ ਸੌਕਰ ਦੇ ਆ ਪਲੇਅਰ, ਕੋਈ ਕਬੱਡੀ ਦੇ ਪਲੇਅਰ ਆ, ਕੋਈ ਹਾਕੀ ਦੇ ਪਲੇਅਰ ਆ, ਕ੍ਰਿਕਟ ਦੇ ਪਲੇਅਰ ਆ, ਕੋਈ ਟੀਮ ਆ, ਉਹਨਾਂ ਦੇ ਜਿਹੜੇ ਵੱਡੀ ਉਮਰ ਦੇ 18, 20, 22, 25, 30 ਸਾਲ ਦੇ ਮੁੰਡੇ ਆ ਟੀਮ, ਉਹਨਾਂ ਦੇ ਨਾਲ ਕੋਈ 12, 14 ਸਾਲ ਦਾ ਬੱਚਾ ਜਾ ਕੇ ਜ਼ਿਆਦਾ ਫੈਨ ਬਣ ਕੇ ਜਾਂ ਕਿਸੇ ਦਾ ਦੋਸਤ ਬਣ ਕੇ ਵਿੱਚ ਜਾਵੇ, ਜਦੋਂ ਕਿਸ ਚੀਜ਼ ਦੀ ਲੋੜ ਪਊਗੀ ਕੰਮ ਲਈ, ਹੁਣ ਉਹਨੀ ਟੀਮ ਨੇ ਖੇਡਣਾ, ਉਹ ਕਹਿਣ ਪਏ ਬਾਅਦ ਚ ਪਾਣੀ ਦੀਆਂ 4 ਬੋਤਲਾਂ ਕਿਹਨੂੰ ਕਹੋਗੇ ਉਹ? ਹੁਣ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਅਗਲੇ ਨੂੰ ਹੁੰਦਾ ਵੀ ਮੈਨੂੰ ਪਾਣੀ ਲੈਣ ਭੇਜਦੇ ਆ ਬਈ, ਵੀ ਮੈਨੂੰ ਤਾਂ ਮੈਂ ਚੱਲਦਾ, ਮੈਨੂੰ ਕਹਿੰਦੇ ਵੀ ਪਾਣੀ ਦੀ ਬੋਤਲ ਲੈ ਕੇ ਤੂੰ ਖੜ੍ਹੀਂ, ਪਰ ਕੰਮ ਤਾਂ ਨੌਕਰ ਵਾਲਾ ਹੀ ਆ ਨਾ।
ਕੋਈ ਸਰਦਾਰੀ ਵਾਲਾ ਕੰਮ ਥੋੜ੍ਹੀ ਆ ਵੀ ਬੰਦਾ ਕਹੇ ਵੀ ਵਾਹ। ਹੁਣ ਸ਼ੁਰੂ ਸ਼ੁਰੂ ਦੇ ਵਿੱਚ ਉਹ ਚੀਜ਼ ਮੋਟੀਵੇਟ ਕਰਦੀ ਆ, ਪਰ ਇੱਕ ਸਟੇਜ ਤੇ ਜਾ ਕੇ ਉਹ ਡਿਪਰੈਸ਼ਨ ਬਣ ਜਾਂਦਾ, ਕਿਉਂਕਿ ਅਗਲੇ ਦੀ ਆਦਤ ਪੈ ਜਾਣੀ ਆ। ਉਹਨੀ ਤਾਂ ਹੁਣ ਜਦੋਂ ਉਹ ਬੰਦਾ ਮੰਨ ਲਓ ਉਹ ਬੱਚਾ ਆ, ਬੱਚਾ ਸ਼ੁਰੂ ਸ਼ੁਰੂ ਦੇ ਵਿੱਚ ਲੱਗ ਗਿਆ, ਉਹਨੂੰ ਚਾਅ ਆ, ਦੌੜਾ ਫਿਰਦਾ, ਫਿਰ ਕੱਪੜੇ ਚੱਕ ਲਏ ਅਗਲੇ ਨੇ, ਟੀ-ਸ਼ਰਟ ਲਾਹ ਕੇ, ਜੈਕਟ ਲਾਹ ਕੇ ਸਿੱਟੀ, ਉਹ ਫੜ ਕੇ ਬੈਠਾ ਰਿਹਾ ਸਾਰਾ ਟਾਈਮ ਇੱਦਾਂ। ਫਿਰ ਮੁੜ ਕੇ ਉਹ ਤਿਆਰ ਹੋਣ ਲੱਗੇ, ਜੈਕਟ ਆ ਮੇਰੇ ਕੋਲ ਭਾਜੀ, ਮੇਰੇ ਕੋਲ ਆ। ਫਿਰ ਪਾਣੀ ਦੀ ਬੋਤਲ ਦੀ ਲੋੜ ਪਈ, ਹੋਰ ਕਿਸੇ ਚੀਜ਼ ਦੀ ਲੋੜ ਪਈ, ਵੀ ਭਾਈ ਅਗਲਾ ਕਹੇ ਵੀ ਘੰਟੇ ਕੁ ਤੇ ਯਾਰ ਮੈਂ ਸ਼ੁਰੂ ਹੋਣਾ, ਪੈਨਾਡੋਲ ਚਾਹੀਦੀ, ਕੋਈ ਨਹੀਂ ਮੈਂ ਲੈ ਕੇ ਆਉਣਾ ਭਾਜੀ। ਤੇ ਸਾਰਿਆਂ ਨੂੰ ਇੱਦਾਂ ਅੱਛਾ ਵੀ ਇਹ ਦਵਾਈ ਲੈ ਕੇ ਆਉਂਦਾ ਇਹਨਾਂ ਦੀ ਇੱਦਾਂ। ਪਰ ਹੁਣ ਕਰਦਿਆਂ ਕਰਦਿਆਂ ਮੰਨ ਲਓ ਉਹਦੇ ਮਾਂ-ਬਾਪ ਦਾ ਬਿਜ਼ਨਸ ਆ, 2, 3, 4 ਸਾਲ ਦੇ ਵਿੱਚ ਉਹ ਅਗਲਾ ਬਿਜ਼ਨਸ ਦੇ ਵਿੱਚ ਪੈ ਗਿਆ। ਹੁਣ ਚੱਕ ਕੇ ਉਹ ਪੈਟਰੋਲ ਪੰਪ ਲੈ ਲਿਆ, ਮਾਲਕ ਹੋ ਗਿਆ, ਉਹ ਤਾਂ ਸਪਾਂਸਰ ਕਰਨ ਲੱਗ ਪਿਆ। ਹੁਣ ਉਸ ਵੇਲੇ ਤਾਂ ਉਹਦੀ ਇੱਛਾ ਹੀ ਹੋਣੀ ਆ ਮੈਂ ਪਤਵੰਤਿਆਂ 'ਚ ਬੈਠਾ, ਮੇਰਾ ਨਾਂ ਅਨਾਉਂਸਮੈਂਟ ਹੋਵੇ, ਅਗਲੇ ਅਗਲੇ ਕਰਕੇ ਹੱਥ ਮਿਲਾਉਣ ਜਾਵਾਂ ਮੈਂ। ਪਰ ਹੁਣ ਜਿਹਨਾਂ ਨੂੰ ਆਦਤ ਪਈ ਉਹਨੇ ਫੇਕਣਾ, ਉਹ ਵੀ ਰਿਹਾ ਜਾ ਪੈਨਾਡੋਲ ਫੜ ਲਿਆ ਪਹਿਲਾਂ, ਫਿਰ ਪਿੱਟ ਸਿਆਪਾ ਪੈਣਾ, ਫਿਰ ਡਿਪਰੈਸ਼ਨ ਬਣਨਾ, ਉਹ ਫਿਰ ਦਬਾਅ ਪੈਣਾ। ਹੁਣ ਉਹ ਹੋ ਸਕਦਾ ਮਾਂ ਪਿਓ ਵੱਲੋਂ ਖਾਸ ਤਰ੍ਹਾਂ ਦਾ ਭੈਣ ਸਭ ਤੋਂ ਵੱਧ ਜੈਲਸ ਜਿਹੜੀ ਧਰਤੀ ਦੇ ਉੱਤੇ ਰਿਕਾਰਡਡ ਆ, ਇਹ ਸਭ ਤੋਂ ਵੱਧ ਈਰਖਾ ਸਿਬਲਿੰਗ ਦੇ ਵਿੱਚ ਆ, ਭੈਣ ਭਰਾ, ਕਜ਼ਨਸ, ਸਭ ਤੋਂ ਵੱਧ ਸਾੜਾ ਜਿਹੜਾ ਹੈ, ਨਫ਼ਰਤ ਜਿਹੜੀ। ਬਹੁਤ ਸਾਰੇ ਮਾਪੇ ਬੱਚਿਆਂ ਨੂੰ ਪਾਲਦੇ, ਜਿਹੜੀਆਂ ਜ਼ਰੂਰਤਾਂ ਹੁੰਦੀਆਂ ਘਰ ਦੀਆਂ, ਜਿੱਦਾਂ ਦੀ ਹੈਸੀਅਤ ਹੁੰਦੀ ਆ, ਜਿੱਦਾਂ ਦਾ ਮਾਹੌਲ ਹੁੰਦਾ, ਉਹਦੇ ਮੁਤਾਬਕ ਆਪਣੇ ਬੱਚਿਆਂ ਨੂੰ ਸਿੱਖਿਆ ਦਿੰਦੇ ਆ। ਅਸੀਂ ਪੰਜਾਬੀ ਅਕਸਰ ਬੱਚੇ ਨੂੰ ਸਿੱਖਿਆ ਦਿੰਦੇ ਆ ਵੀ ਬੇਟਾ ਜਦੋਂ ਪ੍ਰਾਹੁਣੇ ਆਏ ਹੁੰਦੇ ਆ ਉਦੋਂ ਆਇਆਂ ਤੇ ਖਾਣਾ ਪੀਣਾ ਆਪ ਪਹਿਲਾਂ ਨਹੀਂ ਖਾਈਦਾ, ਉਹ ਗੱਲ ਕਹਿਣੀ ਹੋਵੇ ਅੰਦਰ ਜਾ ਕੇ ਕਹੀਦੀ ਆ, ਸਾਹਮਣੇ ਸਿਆਣੇ ਬਣ ਕੇ ਬੈਠੀਦਾ ਹੁੰਦਾ, ਸਾਰਿਆਂ ਨੂੰ ਮਿਲੀਦਾ ਹੁੰਦਾ। ਮਤਲਬ ਅਸੀਂ ਉਹਨੂੰ ਇੱਕ ਅਡਲਟ ਬਣਾ ਕੇ ਰੱਖਣਾ ਚਾਹੁੰਦੇ ਹਾਂ, ਜਿਹੜੀ ਅਜੇ ਉਮਰ ਨਹੀਂ ਉਹਦੀ ਹੋਈ, ਅਜੇ ਟਾਈਮ ਨਹੀਂ ਹੋਇਆ, ਪੱਕਿਆ ਨਹੀਂ ਉੱਥੇ ਤੱਕ ਉਹ। ਹੁਣ ਲੋੜ ਤੋਂ ਪਹਿਲਾਂ ਉਹ ਐਕਟਿੰਗ ਅਡਲਟ ਵਾਲੀ ਕਰਦਾ, ਇਸ ਕਰਕੇ ਵੀ ਇਹ ਖੁਸ਼ ਹੁੰਦੇ ਆ। ਉਹ ਵੀ ਉਹਦਾ ਇੱਕ ਕਿਸਮ ਦਾ ਖਾਸ ਕਿਸਮ ਦਾ ਸ਼ੋਸ਼ਣ ਹੋ ਰਿਹਾ।